ਹਾਏ ਹਾਏ, ਕਿੱਥੇ ਜਾ ਕੇ ਬਹਿ ਗਿਆ ਵਾ ਇਹ? ਅੱਧਾ ਘੰਟਾ ਹੋ ਚਲਿਆ ਇਹਨੂੰ ਇਕੱਲੇ ਨੂੰ, ਮੇਰੇ ਜੀ ਨੂੰ ਕੁਛ ਹੋਈ ਜਾਂਦਾ ਵਾ। ਆ ਜੇ ਪਰਾਂ ਛੇਤੀ ਪਤਾ ਲੱਗੇ, ਕੋਈ ਲਿਆਵੇ ਖਬਰ ਇਹਦੀ। ਉਹ ਲੱਗਦਾ ਆ ਹੀ ਗਿਆ ਸਨੀ। ਸਨੀ ਆ ਗਿਆ ਵਾ? ਚੱਲ ਆ ਪੁੱਤ ਆ।
ਆ ਗਿਆ ਭੂਆ ਜੀ।
ਮੈਂ ਤੇ ਤੈਨੂੰ ਇੰਨਾ ਡੀਕਣ ਡਈ ਹੁੰਦੀ, ਇੰਨਾ ਚਿਰ ਕੀ ਕਰਦਾ ਰਿਹਾ ਮੈਂ ਉੱਥੇ?
ਭੂਆ ਜੀ, ਫਿਰ ਸਾਰਾ ਕੁਝ ਪਤਾ ਕਰਕੇ ਆਉਣਾ ਸੀਗਾ।
ਤੇ ਕੀ ਪਤਾ ਲੱਗਾ ਹੀ? ਦੱਸ ਮੈਨੂੰ ਛੇਤੀ ਦੱਸ।
ਪਤਾ ਭੂਆ ਜੀ ਲਗਭਗ ਤੇ ਤੁਹਾਡਾ ਸ਼ੱਕ ਸਹੀ ਆ, ਪਰ ਮੈਂ ਚੰਗੀ ਤਰ੍ਹਾਂ ਜਿਹਨੂੰ ਕਹਿੰਦੇ ਵੀ ਹੁਣ ਥਾਂ ਤੇ ਉਹੀ ਆ ਉੱਥੇ, ਇੱਕੋ ਹੀ ਆ।
ਹਾਂ। ਆਹੋ, ਅੱਛਾ ਅੱਛਾ ਅੱਛਾ।
ਉਹ ਫਰੋਡ ਜੇ ਬਾਬੇ ਬੈਠੇ ਆ ਉੱਥੇ, ਉਹ ਮਾਰ ਮੀਟ ਖਾਣ ਡੇ ਆ ਤੇ ਸ਼ਰਾਬਾਂ ਰੱਖੀਆਂ ਉਹਨਾਂ ਨੇ।
ਮੈਂ ਤੈਨੂੰ ਦੱਸਿਆ ਨਹੀਂ? ਮੈਨੂੰ ਵੀ ਲੱਗਦਾ ਹੈ ਵੀ ਕੋਈ ਇਹੋ ਜਿਹੀ ਗੱਲ ਵਾ। ਔਰ ਜੰਗਲ 'ਚ ਗਈ ਕੀ ਕਰਨ ਵਾਈ? ਦੁਪਹਿਰ ਲੱਗੀ ਆ ਉੱਥੇ, ਮਤਲਬ ਕੀ ਕਿੱਥੋਂ ਨਿਕਲੀ ਐ?
ਤੇ
ਮੇਰੇ ਤਾਂ ਸ਼ੱਕ ਉਦੋਂ ਹੀ ਪੈ ਗਿਆ ਸੀ।
ਰਸਤੇ 'ਚ ਇਕੱਲੀ ਭਾਬੀ ਨਹੀਂ ਆ, ਭਾਬੀ ਨਾਲ ਦੀਆਂ ਬੜੀਆਂ ਉੱਥੇ ਆਉਣ ਜਾਣ ਤੇ ਹਨਾ ਬੰਦੇ ਵੀ ਡੇ ਆਉਣ ਜਾਣ।
ਪਰ ਸਨੀ, ਮੈਨੂੰ ਨਹੀਂ ਪਤਾ ਵੀ ਕੋਈ ਬਾਬਾ ਬੂਬਾ। ਮੈਂ ਤਾਂ ਪਤਾ ਕੀ ਸੋਚਿਆ ਸੀ, ਮੈਂ ਸੋਚਿਆ ਕੁਛ ਕਰਨ ਕਰਾਉਣ ਗਈ ਆ, ਨਹਿਰ ਵੀ ਪੈਂਦੀ ਆ, ਖੋਰੇ ਕਰ ਕਰੂ ਕੇ ਕੁਛ ਉੱਥੇ ਲਿਆਉਣ ਲੱਗੀ ਆ ਕਿ ਜਾਂ ਸੁੱਟਣ ਗਈ ਆ ਕੁਛ।
ਹੂੰ
ਮੇਰੇ ਤਾਂ ਦਿਮਾਗ 'ਚ ਇਹ ਸੀਗਾ।
ਮੈਨੂੰ ਪਤਾ ਨਹੀਂ ਵੀ ਨਾਲ ਦੇ ਪਿੰਡ ਡੇਰਾ ਲੱਗ ਕਿੱਦਾਂ ਗਿਆ ਬਾਬਿਆਂ ਦਾ, ਉੱਥੇ ਲਵਾਇਆ ਕਿੰਨੇ ਆਏ।
ਹਾਂ। ਤੂੰ ਪਤਾ ਪੁੱਛਿਆ ਕਿਹਨੂੰ ਆ? ਮੈਨੂੰ ਇਹ ਦੱਸ, ਕਿੰਨੇ ਤੈਨੂੰ ਦੱਸਿਆ?
ਭੂਆ ਜੀ ਫਿਰ ਉੱਥੋਂ ਮੈਂ ਆਇਆ ਤੇ ਬੰਦੇ ਆਉਂਦੇ ਸੀ ਨਾਲ ਉੱਥੇ ਹੀ ਡੇਰੇ ਨੂੰ ਹੀ।
ਹਾਂ। ਅੱਛਾ ਅੱਛਾ।
ਉਹਨਾਂ ਨੇ ਪੁੱਛਿਆ ਮੈਂ ਕਿੱਥੇ ਜਾਣ ਡੇ ਹੋ? ਆਂਦੇ ਇਹ ਬੜਾ ਵਧੀਆ ਵਾ, ਇਹ ਇਹ ਸਭ ਕੁਝ ਸੈੱਟ ਕਰ ਦਿੰਦੇ ਆ, ਆਹੋ ਆਓ ਤੁਸੀਂ ਆਓ ਤੁਹਾਨੂੰ ਮਿਲਾ ਦਿੰਦੇ ਆ।
ਦੱਸਦੇ ਆ, ਮਤਲਬ ਸਾਰਾ ਕੁਝ ਦੱਸ ਦਿੰਦੇ ਆ। ਅੱਛਾ
ਮੈਂ ਕੋਈ ਨਹੀਂ, ਮੈਂ ਸਵੇਰੇ ਆਉਂਗਾ।
ਅੱਛਾ ਅੱਛਾ।
ਮੈਂ ਨਹੀਂ ਕੁਝ ਦੱਸਿਆ, ਨਾ ਮੈਂ ਬਾਬਿਆਂ ਨੂੰ, ਨਾ ਹੀ ਬਾਬਿਆਂ ਨੂੰ ਪਤਾ ਲੱਗਾ ਕਿ ਮੈਂ ਹੁਣ ਵੇਖਿਆ ਵਾ।
ਹਾਂ, ਵੀ ਮੈਂ ਕਿੱਧਰ ਆਇਆ ਵਾਂ ਕਿ। ਅੱਛਾ ਅੱਛਾ। ਇਹਦਾ ਕੁਛ ਪਤਾ ਲੱਗਾ ਕਿ ਨਹੀਂ ਫਿਰ ਕੁਛ? ਇਹਦਾ ਪਤਾ ਲੈਣਾ ਹੀ ਅਲੱਗ ਅਲੱਗ ਵੀ ਆਈ ਆ ਕਦੋਂ, ਕਿੰਨੀ ਕੁ ਵਾਰੀ ਉੱਥੇ ਗਈ ਆ।
ਮੈਂ ਪਤਾ ਗੱਲ ਕੀ ਆ, ਹੁਣ ਇਹ ਗੱਲ ਦਾ ਪਤਾ ਕਰਦਾ ਤਾਂ ਹੋ ਸਕਦਾ ਬਾਬਿਆਂ ਨੂੰ ਕੋਈ ਦੱਸ ਦਿੰਦੇ ਤੇ ਉਹ ਨਿਕਲ ਜਾਂਦੇ।
ਹਾਂ। ਅੱਛਾ ਅੱਛਾ, ਠੀਕ ਠੀਕ।
ਤੇ ਮੈਂ ਨਹੀਂ ਗਾ ਪੁੱਛਿਆ, ਮੈਂ ਪਹਿਲਾਂ ਤੁਹਾਨੂੰ ਮੈਂ ਦੱਸਾਂ ਕਿ ਅੱਗੇ ਹੁਣ ਆਪਾਂ ਕੀ ਕਰਨਾ ਵਾ। ਮੈਂ ਤਾਂ ਨਾ ਸਭ ਤੋਂ ਪਹਿਲਾਂ ਆਪਾਂ ਵੀਰ ਨਾਲ ਗੱਲ ਕਰੀਏ,
ਗੱਲ ਤੇ ਕਰਨੀ ਪੈਣੀ ਸਾਨੂੰ ਮਨਜਿੰਦਰ ਨਾਲ।
ਉਹ ਤੁਸੀਂ ਕਰੋ ਕਿਸੇ ਤਰੀਕੇ ਨਾਲ।
ਨਹੀਂ ਦੱਸੋ ਕਿੱਥੇ ਪਹੁੰਚ ਗਈ ਆ ਇਹ ਹੈਂ? ਹਾਏ ਹਾਏ, ਅਸੀਂ ਕਿਤੇ ਇਹਨਾਂ ਚੀਜ਼ਾਂ ਨੂੰ ਮੰਨੀਏ ਨਾ, ਕਿਤੇ ਕੁਛ ਨਹੀਂ, ਕਿਤੇ ਗੁਰਬਾਣੀ ਤੋਂ ਸਿਵਾਏ ਹੋਰ ਕਿਤੇ ਪੁੱਤ ਜਾਈਏ ਨਾ, ਇਹ ਬਾਬਿਆਂ ਵੱਲ ਤੁਰ ਪਈ ਆ।
ਉਹਨਾਂ ਲਾਇਆ ਪੜਦਾ, ਜਦੋਂ ਕੋਈ ਜਾਂਦਾ ਵਾ ਇਹਨਾਂ ਵਰਗੇ, ਉਦੋਂ ਇੱਧਰ ਆਣ ਕੇ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰ ਲੈਂਦੇ ਆ।
ਅੱਛਾ। ਹਾਂ। ਆਹੋ। ਉਹ ਲੋਟੂ ਬੈਠੇ ਆ ਕੋਈ ਖਾਣ ਪੀਣ।
ਹਾਂ, ਤੇ ਜਦੋਂ ਚੱਲ ਜਾਂਦੇ ਆ ਪੜਦੇ ਪਿੱਛੇ ਮਾਰ ਮੀਟ ਸ਼ਰਾਬਾਂ ਚੱਲਦੇ ਇਹਨਾਂ ਦੇ।
ਹਾਏ ਨੀ ਮੈਂ ਮਰ ਗਈ। ਫਿਰ ਪੈਸੇ ਪੂਹੇ ਪੂਜ ਕੇ ਆਈ ਹੋਣੀ ਉੱਥੇ ਜ਼ਰੂਰ।
ਹਾਂਜੀ, ਉਹ ਪੈਸੇ ਉਹ ਇਹਨਾਂ ਕੋਲ ਲੈਂਦੇ ਆ ਤੇ ਫੇਰ ਹੀ ਤਾਂ ਆਪਣਾ ਖਾਂਦੇ ਪੀਂਦੇ ਆ।
ਹਾਏ, ਇਹਦਾ ਮਤਲਬ ਤੁਹਾਡੇ ਬਾਰੇ ਕੁਛ ਕਰਕੇ ਆਈ, ਪੁੱਛ ਕੇ ਆਈ ਉਹ ਦਲਜੀਤ ਬਾਰੇ, ਕਿਉਂਕਿ ਵਿੱਚੋਂ ਤੇ ਖੁਸ਼ ਨਹੀਂ, ਉਹ ਤਾਂ ਸਾਨੂੰ ਪਤਾ ਹੀ ਆ ਵੀ ਵਿਆਹ।
ਪਤਾ ਨਹੀਂ ਭੂਆ ਜੀ, ਹੁਣ ਪਤਾ ਨਹੀਂ ਹੁਣ ਇਹ ਆ ਭੂਆ ਜੀ, ਆਪਾਂ ਡਾਇਰੈਕਟ ਪੁੱਛਿਆ ਨਾ, ਇਹਨਾਂ ਨੇ ਗੱਲ ਘੁਮਾ ਦੇਣੀ ਆ।
ਹਾਂ। ਕਮਾ ਦੇਣੀ।
ਹੁਣ ਆਪਾਂ ਵੀਰ ਨਾਲ ਕਰੀਏ ਗੱਲ, ਫਿਰ ਵੀਰ ਦੀ ਸਲਾਹ ਲਈਏ ਕਿ ਕੀ ਕਰਨਾ ਹਨਾ।
ਨਹੀਂ, ਇਹਨੂੰ ਮੈਂ ਹੁਣ ਪੁੱਛਦੀ ਆ ਵੀ ਹੁਣ ਮੈਨੂੰ ਸੂਹ ਤੇ ਮਿਲ ਹੀ ਗਈ ਆ ਨਾ, ਉੱਥੋਂ ਨਿਕਲੀ ਉੱਥੇ ਬਾਬੇ ਬੈਠੇ, ਤੂੰ ਉੱਥੇ ਲੈਣ ਤੇ ਲੈਣ ਕੀ ਗਈ?
ਹਾਂਜੀ,
ਆਪੇ ਬਕੂਗੀ, ਦੱਸੂਗੀ, ਕਿਉਂ ਨਹੀਂ ਮੈਨੂੰ ਜਾਂਚ ਵਕਤ ਬਕਾਉਣ ਦੀ ਇਹਨੂੰ। ਤੇ ਤੂੰ ਕਿਉਂ ਨਾ ਪੁੱਛਾਂ?
ਤੁਸੀਂ ਅਜੇ ਨਾ ਪੁੱਛਿਓ, ਮੇਰੀ ਗੱਲ ਮੰਨੋ, ਪਹਿਲਾਂ ਵੀਰ ਨਾਲ ਗੱਲ ਕਰੋ।
ਹਾਂ, ਮਨਜਿੰਦਰ ਨਾਲ ਕਰੀਏ ਗੱਲ।
ਆਹੋ, ਪਹਿਲਾਂ ਉਹਨਾਂ
ਵੇ ਮਨਜਿੰਦਰ ਦੇ ਬੇੜੇ ਗਰਕ ਹੋਏ ਆ ਸਾਰੇ। ਜੇ ਮਨਜਿੰਦਰ ਇੰਨੇ ਜੋਗਾ ਹੋਵੇ, ਚੱਜ ਦਾ ਹੁੰਦਾ, ਐਦਾਂ ਤੁਰੀ ਫਿਰੇ ਬਾਬਿਆਂ ਪਿੱਛੇ?
ਤੁਸੀਂ ਇੱਦਾਂ ਕਰੋ,
ਇਹੋ ਜਿਹੀਆਂ ਬੁੱਢੀਆਂ ਬੜੀਆਂ ਚਲਾਂ ਹੁੰਦੀਆਂ ਨੇ।
ਤੁਸੀਂ ਇੱਦਾਂ ਕਰੋ, ਮੈਂ ਵੀਰ ਨੂੰ ਬਾਹਰ ਲਿਆਉਣਾ ਵਾ ਤੇ ਉੱਥੇ ਬਹਿ ਕੇ ਗੱਲ ਕਰੀਏ ਬਾਹਰ।
ਹਾਂ।
ਇੱਥੇ ਭਾਬੀ ਨੂੰ ਭਿਣਕ ਲੱਗ ਜਾਣੀ ਹੈ।
ਤੇ ਇਹਦੀ ਗੁੱਤ ਨੂੰ ਵਲ ਮੈਂ ਦੇਣਾ, ਮੈਨੂੰ ਤੇ ਜ਼ਹਿਰ ਚੜਨ ਡਿਆ।
ਉਹ ਨਾ ਭੂਆ, ਕੋਈ ਗੱਲ ਨਹੀਂ, ਹੌਸਲਾ ਰੱਖੋ ਜਰਾ ਕੁ, ਤੁਸੀਂ ਚੱਲੋ ਬਾਹਰ।
ਨਹੀਂ ਪੁੱਤ, ਮੈਨੂੰ ਬੜਾ ਗੁੱਸਾ ਚੜਨ ਡਿਆ, ਮੈਨੂੰ ਚੜਨ ਡਿਆ ਜ਼ਹਿਰ ਵੀ ਇਹਨੂੰ ਮੈਂ ਹੁਣੇ ਜਾ ਕੇ ਪੁੱਛਾਂ ਤੇ ਇਹਦੇ ਗੁੱਤ ਨੂੰ ਵਲ ਦਵਾਂ।
ਉਹ ਨਾ ਨਾ ਭੂਆ ਜੀ, ਸਾਡੀ ਸਾ
ਵੀ ਤੂੰ ਕਿਹੜਿਆਂ ਕੰਮਾਂ 'ਚ ਤੁਰੀ ਫਿਰਦੀ ਨਖੱਤੀਏ, ਸਾਡੇ ਤੇ ਘਰ ਮਾਲਕ ਨੇ ਸਭ ਕੁਝ ਦਿੱਤਾ ਵਾ।
ਮੇਰੀ ਗੱਲ ਸੁਣੋ, ਭਾਬੀ ਨੇ ਨਾ ਸਾਰਾ ਕੁਝ ਕਵਰ ਕਰ ਲੈਣਾ ਜੇ, ਆਪਾਂ ਝੂਠੇ ਪੈ ਜਾਣਾ, ਤੁਸੀਂ ਵੀ ਪੈਣਾ ਨਾਲ ਮੈਂ ਵੀ ਪੈਣਾ। ਰੁਕ ਜਾਓ, ਥੋੜ੍ਹਾ ਜਿਹਾ ਹੌਸਲਾ ਕਰ ਲਓ। ਤੁਸੀਂ ਚੱਲੋ ਬਾਹਰ ਇੱਥੇ ਧਰੇਕਾਂ ਥੱਲੇ, ਮੈਂ ਵੀਰ ਨੂੰ ਲੈ ਕੇ ਆ ਗਿਆ ਜੀ, ਆਪਾਂ ਗੱਲਬਾਤ ਕਰਦੇ ਹਾਂ।
ਹਾਂ ਵੇ ਮੈਨੂੰ ਪਕਾਉਣਾ ਆਉਂਦਾ ਵਾ ਪੁੱਤ, ਮੈਨੂੰ ਪਕਾ ਲੂੰਗੀ। ਤੂੰ ਕੀ ਸਮਝਦਾ ਵੀ ਮੈਂ ਮੈਂ ਉਮਰ ਵੇਖੀ।
ਭੂਆ ਜੀ, ਮੈਂ ਨਾ ਲਿਆਉਣਾ ਵੀਰ ਨੂੰ, ਤੁਸੀਂ ਚੱਲੋ ਬਾਹਰ ਇੱਕ ਮਿੰਟ।
ਆਇਆ ਪੁੱਤ, ਮੇਰਾ ਤੇ ਜੀ ਕਰਨਾ ਵੀ ਮੈਨੂੰ ਇੰਨਾ ਗੁੱਸਾ ਚੜ ਚੜ ਜਾਣ ਡਿਆ, ਮੇਰਾ ਜੀ ਕਰਦਾ ਮੈਂ ਅੰਦਰ ਜਾਵਾਂ ਤੇ ਗੁੱਤੋਂ ਵਲ ਦੇ ਦਾਂ ਇਹਨੂੰ।
ਉਹ ਨਾ ਭੂਆ ਜੀ,
ਇਹਨੂੰ ਮੈਂ ਧੂ ਕੇ ਬਾਹਰ ਲਿਆਵਾਂ, ਉਹਨੂੰ ਉੱਥੇ ਖੜਾਂ ਬਾਬਿਆਂ ਦੇ ਕੋਲ।
ਪਤਾ ਕੀ ਗੱਲ ਜੇ, ਉਹ ਬਾਬੇ ਵੀ ਜਾਣਾ ਜੇ ਭੱਜ ਤੇ ਭਾਬੀ ਨੇ ਵੀ ਸੱਚੀ ਹੋ ਜਾਣਾ ਜੇ, ਆਪਾਂ ਝੂਠੇ ਪੈਣਾ ਵਾ ਦੋਵਾਂ ਨੇ।
ਗੱਲ ਤੇ ਤੇਰੀ ਠੀਕ ਆ ਕੁਛ ਹੱਦ ਤੱਕ, ਪਰ ਮੇਰਾ ਤਾਂ ਇੰਨਾ ਜੀ ਕਰਨ ਡਿਆ, ਮੈਨੂੰ ਤਾਂ ਗੁੱਸਾ ਚੜਨ ਡਿਆ ਵੀ ਜਦੋਂ ਮੈਂ ਤੇਰੇ ਕੋਲ ਸੁਣ ਲਈ ਨਾ ਬਾਬਿਆਂ ਦੀ ਗੱਲ, ਇਹ ਕਿਹੜੇ ਕੰਮਾਂ 'ਚ ਪਈ ਆ।
ਤੁਸੀਂ ਚੱਲੋ ਮਾੜਾ ਜਿਹਾ ਬਾਹਰ, ਮੈਂ ਲੈ ਕੇ ਆ ਗਿਆ ਜੀ।
ਐ ਨਖੱਤੀਏ, ਸਾਡੇ ਘਰ ਸਾਰਾ ਕੁਛ ਮਾਲਕ ਨੇ ਦਿੱਤਾ ਕਿਤੇ ਹਰ ਚੀਜ਼, ਤੇ ਤੂੰ ਕਿਹੜੇ ਕੰਮਾਂ 'ਚ ਪਈ ਆ ਦੱਸ। ਇਹ ਮੈਨੂੰ ਤਾਂ ਲੱਗਦਾ ਤੁਹਾਡੇ ਆ ਕਰਕੇ ਡਈ ਓ ਸਾਰਾ ਕੁਛ ਕਰਨ, ਫਿਰ ਵਿਆਹਿਆ ਕਿਉਂ ਗਿਆ? ਖੁਸ਼ ਤੇ ਹੈ ਨਹੀਂ ਪਹਿਲਾਂ ਵੀ, ਉਹ ਤਾਂ ਸਾਨੂੰ ਪਤਾ ਹੀ ਆ।
ਭੂਆ ਜੀ, ਮੈਂ ਤਾਂ ਨਾ ਵੀ ਸਭ ਕੁਝ ਝੂਠ ਹੀ ਨਿਕਲ ਆਵੇ
ਹੁਣ ਪੈ ਗਈ ਦਲਜੀਤ ਦੇ ਪਿੱਛੇ ਵੀ ਇਹਨੂੰ ਮੈਂ ਘਰ ਵਸਣ ਨਹੀਂ ਦੇਣਾ, ਗੱਲ ਕਾਹਦੀ।
ਤੇ ਸਭ ਕੁਝ ਝੂਠ ਹੀ ਹੋ ਜੇ।
ਸਾਨੂੰ ਇਸੇ ਗੱਲ ਦਾ ਡਰ ਸੀ ਕਿ ਉਹੀ ਕੰਮ ਹੋ ਗਿਆ ਜਿਹੜੇ ਕੰਮ ਤੋਂ ਡਰਦੇ ਸੀ ਨਾ ਆਪਾਂ, ਵੀ ਵਹੁਟੀ ਦੇ ਕੋਲ ਰਹਿਣਾ ਵਾ, ਦਸ ਦਿਨ ਵਹੁਟੀ ਦੇ ਕੋਲ ਰਹਿਣਾ ਵਾ, ਕੋਈ ਪੜ੍ਹਾ ਨਾ ਦਵੇ, ਉਹੀ ਕੰਮ ਕਰਨ ਲੱਗ ਪਈ ਉਹ। ਉੱਦਾਂ ਤੇ ਇਹਦਾ ਕੋਈ ਵੱਸ ਨਹੀਂ ਚੱਲਿਆ ਤੇ ਬਾਬਿਆਂ ਦੇ ਪਿੱਛੇ ਤੁਰ ਪਈ ਆ।
ਚਲੋ ਭੂਆ ਜੀ, ਸਾਰਾ ਕੁਝ ਝੂਠ ਹੀ ਹੋਵੇ, ਬਾਕੀ ਵੇਖਣਾ ਤੁਹਾਨੂੰ ਪੈਣਾ ਹੀ ਆ।
ਇਹ ਝੂਠ ਨੀਗਾ, ਇਹ ਸੱਚੀਆਂ ਗੱਲਾਂ ਨੇ ਪੁੱਤ।
ਕੋਈ ਨਾ ਭੂਆ ਜੀ, ਤੁਸੀਂ ਚੱਲੋ ਤੇ ਮੈਂ ਵੀਰ ਨੂੰ ਲਿਆਉਣਾ ਬਾਹਰ।
ਤੂੰ ਸੱਦ ਮਨਜਿੰਦਰ ਨੂੰ, ਆ ਤੂੰ ਲਿਆ ਉਹਨੂੰ ਬਾਹਰ ਤੇ ਕਰੀਏ ਉਹਦੇ ਨਾਲ ਗੱਲ।
ਵੀਰ,
ਹਾਂ
ਵੀਰ ਕੀ ਗੱਲ ਨਹੀਂ ਸੁੱਤੇ ਜੇ, ਠੀਕ ਹੋ?
ਠੀਕ ਆ ਯਾਰ, ਉਸ ਤਰ੍ਹਾਂ ਹੀ ਬਸ ਨਾ ਥਕਾਵਟ ਜਿਹੀ ਹੋਈ, ਮੈਂ ਚੱਲ ਦਸ ਮਿੰਟ ਲੰਮੇ ਪੈ ਜਾਂਦਾ।
ਮੇਰੀ ਗੱਲ ਸੁਣੋ,
ਹਾਂ
ਮੈਂ ਚੱਲਿਆ ਜੇ ਬਾਹਰ ਤੇ ਮੇਰੇ ਮਗਰ ਮਗਰ ਆ ਜਾਓ, ਤੁਹਾਡੇ ਨਾਲ ਗੱਲ ਕਰਨੀ ਹੈ।
ਅੱਛਾ, ਕੀ ਕਾਹਦੀ ਗੱਲ ਕਰਨੀ ਜੀ ਏਡੀ?
ਮਾੜਾ ਚੁੱਪ ਕਰੋ, ਪਤਾ ਨਾ ਲੱਗੇ ਤੇ ਜ਼ਰੂਰੀ ਗੱਲ ਆ। ਆਓ ਮਾੜਾ ਪਾਓ ਚੱਪਲ,
ਚੱਲ ਚੱਲ, ਸੁੱਖ ਸਾਂਦ ਆ
ਆ ਜਾਓ, ਤੁਸੀਂ ਆ ਜਾਓ।
ਹੋਈ ਕਿ ਦੱਸ ਸਹੀ।
ਵੀਰ ਗੱਲ ਹੀ ਦੱਸਣ ਲੱਗੇ ਆ, ਆ ਜਾਓ।
ਲੈ ਭੂਆ ਵੀ ਇਹ ਖਲੋਤੀ ਆ, ਉਹ ਸੁੱਖ ਵਾ।
ਸੋਚੀ ਆ।
ਆ ਗਿਆ ਮਨਜਿੰਦਰ?
ਆ ਗਏ ਆ ਗਏ ਭੂਆ ਜੀ।
ਚੰਗਾ ਹੋਇਆ ਭਰਾ, ਵੇ ਤੂੰ ਵੀ ਸੁਣੇਗਾ ਨਾ ਤੇ ਤੇਰੇ ਵੀ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਣੀ ਹੈ।
ਉਹ ਗੱਲ ਤੇ ਭੂਆ ਦੱਸ ਵੀ ਹੋਇਆ ਕੀ ਆ,
ਮੈਂ ਤਾਂ ਜੋ ਆਂਦਾ ਇਹ ਸੁਣ ਲਿਆ, ਮੈਨੂੰ ਤਾਂ ਸ਼ੱਕ ਪਹਿਲਾਂ ਹੀ ਪੈਂਦੇ ਸੀ ਜੀਵਨ ਤੇ। ਜੀਵਨ ਦਾ ਹੋਰ ਨਵਾਂ ਸੁਣਿਆ ਹੀ ਉਹ ਕਾਰਾ ਕੀ ਕਰਕੇ ਆਈ ਆ।
ਕੀ ਕੰਮ ਕੱਢਦਾ ਨਵਾਂ ਉਹਨੇ?
ਮੈਂ ਜਦੋਂ ਆਈ ਆ ਨਾ ਤੇ ਉੱਥੋਂ ਮੈਂ ਨਿਕਲਦੀ ਵੇਖੀ ਆ ਨਹਿਰ ਤੋਂ, ਵੇ ਤੈਨੂੰ ਕੋਈ ਖਬਰ ਰਹਿੰਦੀ ਆ ਵੀ ਘਰ ਦੀ ਕਿੱਥੇ ਆ ਕਿੱਥੇ ਨਹੀਂ, ਕਿੱਧਰੋਂ ਆਉਂਦੀ ਕਿੱਧਰ ਨੂੰ ਜਾਂਦੀ ਆ?
ਆਹੋ ਅੱਛਾ, ਉਹ ਉਹ ਇੱਥੇ ਤੇ ਜਾਂਦੀ, ਮੈਂ ਉਹਦੇ ਕਦੀ ਤਾਰੇ ਕੇ ਘਰ ਚੱਲੀ ਆ ਤੇ ਕਦੀ ਉਹ ਬੰਸੋ ਕੇ, ਸਾਰੀ ਤੇ ਇੱਥੇ ਫਿਰਦੀ ਰਹਿੰਦੀ ਆ।
ਹੂੰ ਤੈਨੂੰ ਲਾ ਤੇ ਨਹੀਂ, ਬਸ ਤੈਨੂੰ ਏਦਾਂ ਕਹਿ ਦਿੰਦੀ ਆ ਤੇ ਤੂੰ ਬਸ ਅੱਖਾਂ ਬੰਦ ਕਰਕੇ ਤੇ ਕੰਨ ਬੰਦ ਕਰ ਲਿਆ ਕਰ।
ਇਹਦਾ ਕੁਛ ਪਿੱਛਾ ਕਰਿਆ ਕਰ ਤੇ ਇਹਨੂੰ ਵੇਖਿਆ ਕਰ ਵੀ ਕਿੱਥੇ ਆਉਂਦੀ ਤੇ ਕਿੱਥੇ ਜਾਂਦੀ ਆ। ਤੂੰ ਤਾਂ ਸਾਰੀ ਉਮਰ ਭੋਲੇ ਦਾ ਭੋਲਾ ਹੀ ਰਿਹਾ।
ਭੂਆ ਗੱਲ ਦੱਸ ਵੀ ਗੱਲ ਹੋਈ ਕੀ ਆ, ਮੈਂ ਤਾਂ ਹੀ ਕਿਸੇ ਨਾਲ ਕਰੂੰਗਾ।
ਹੋਇਆ ਕੀ ਆ, ਤੂੰ ਵੀ ਸੁਣ ਲੈ ਹੁਣ।
ਹਾਂ
ਮੈਂ ਜਦੋਂ ਆਈ ਆ ਤੇ ਮੈਂ ਤਾਂ ਪਹਿਲਾਂ ਫੋਨ ਕਰਨ ਲੱਗੀ ਵੀ ਮੈਨੂੰ ਕੋਈ ਲੈ ਜਿਓ, ਉਹ ਵੀ ਚੰਗਾ ਕੀਤਾ ਰੱਬ ਨੇ ਵੀ ਮੈਨੂੰ ਵਿਖਾਉਣਾ ਹੀ ਅੱਜ ਇਹ ਕੰਮ।
ਹੂੰ ਹੂੰ ਠੀਕ ਆ।
ਜੇ ਮੈਂ ਫੋਨ ਤੇ ਦੱਸ ਦਿੰਦੀ ਤੇ ਮੈਨੂੰ ਇਹਨੇ ਮੋਟਰਸਾਈਕਲ ਸਕੂਟਰ ਤੇ ਆਣ ਕੇ ਲੈ ਜਾਣਾ ਸੀ ਤੇ ਇਹਦਾ ਨਹੀਂ ਪਤਾ ਲੱਗਣਾ।
ਹੂੰ ਹੂੰ ਹੂੰ
ਜਦੋਂ ਮੈਂ ਉੱਥੋਂ ਤੁਰੀ ਆ ਨਾ, ਇਹ ਉਹ ਪਰਲਾ ਮੋੜ ਨਹੀਂ ਤੁਹਾਡਾ, ਇੱਕ ਮੋੜ ਛੱਡ ਕੇ ਦੂਜਾ ਮੋੜ ਆ, ਜਿਹੜੀ ਮੈਂ ਨਹਿਰ ਵੱਲ ਜ਼ਖੀਰਾ ਜਿਹਾ ਬਣਿਆ ਵਾ,
ਆਹੋ ਮੈਂ ਸਮਝ ਗਿਆ।
ਆ ਨਾਲ ਦੇ ਪਿੰਡ ਵਾਲਾ।
ਆਹੋ ਆਹੋ ਆਹੋ।
ਆ ਉਹੀ ਉੱਥੋਂ ਨਿਕਲੀ ਕਿਤੇ ਤੇ ਚੁੰਨੀ ਦੀ ਐਂ ਬੁੱਕੜ ਮਾਰੀ, ਦਰਜ ਦਾ ਮੂੰਹ ਢੱਕਿਆ ਸਾਰਾ ਕੁਛ।
ਅੱਛਾ
ਤੇ ਮੈਂ ਕਿਹਾ ਲੱਗੀ ਤੇ ਲੱਗਣ ਤੇ ਜੀਵਨ ਡਈ ਆ।
ਠੀਕ ਹੈ ਠੀਕ ਹੈ।
ਤੇ ਹੋਰੇ ਮੈਨੂੰ ਭੁਲੇਖਾ ਪੈਂਦਾ ਵੀ ਮੈਂ ਪਹਿਲਾਂ ਵੇਂਹਦੀ ਰਹੀ ਵੇਂਹਦੀ ਰਹੀ ਤੇ ਫੇਰ ਮੈਂ ਜਦੋਂ ਪਛਾਣੀ ਫਿਰ ਤੋਰ ਵੀ ਉਹ ਜੀਵਨ ਹੀ ਆ ਮਗਰੋਂ। ਮੈਂ ਫਿਰ ਦੋ ਤਿੰਨ ਇਹਨੂੰ ਆਵਾਜ਼ਾਂ ਵੇਖ ਮਾਰੀਆਂ, ਐਡੀ ਢੀਠ ਇਹਨੇ ਕਿਤੇ ਗਾੜੀਓਂ ਜਵਾਬ ਨਹੀਂ ਮੈਨੂੰ ਦਿੱਤਾ ਆਵਾਜ਼ ਦਾ।
ਹੂੰ
ਵੀ ਮਗਰੋਂ ਭੂਆ ਮੈਨੂੰ ਆਵਾਜ਼ਾਂ ਮਾਰੇ, ਆਵਾਜ਼ ਸੁਣ ਵੀ ਲਈ ਆ।
ਲੈ ਭੂਆ ਤੂੰ ਹਾਂ ਗੱਲ ਦੱਸਣ ਡਿਆ ਵੀ ਇੱਥੋਂ ਗਈ ਵੈਸੇ ਮੈਂ ਨਾ ਇਹ ਸੂਟ ਲੈਣਾ ਤੇ ਗਾੜੀ ਕਢਾਈ ਕਰਾਉਣੀ ਆ, ਤੇ ਉਹ ਮੈਂ ਨਾ ਉਹਨੂੰ ਕਿਹਾ ਵੈਸੇ ਉਹਦੀ ਨੂੰਹ ਕਿਸੇ ਦੀ ਨੂੰ, ਤੇ ਇੱਥੋਂ ਘਰੋਂ ਬਹਾਨਾ ਉਹ ਮਾਰ ਕੇ ਗਿਆ, ਮੈਨੂੰ ਕੀ ਪਤਾ ਕਿੱਥੇ ਗਈ।
ਤੇ ਸੁਣ ਤੇ ਲਾ ਗਾੜੀ ਕੀ ਹੋਇਆ ਵਾ। ਉੱਥੋਂ ਤੁਰੀ ਆ ਤੇ ਮੈਂ ਮੁੜ ਕੇ ਮਗਰੇ ਮਗਰੇ ਦੇ ਆਈ ਵੀ ਇਹ ਨਹਿਰ ਦੇ ਕੰਢੇ ਇੱਧਰ ਜ਼ਖੀਰੇ ਵਿੱਚ ਕਰਨ ਕੀ ਡਈ ਆ, ਦੁਪਹਿਰ ਦਾ ਟਾਈਮ ਤੇ ਲੈਣ ਕੀ ਗਈ ਆ, ਨਾ ਕੋਈ ਅੰਤਰਾ ਉੱਥੇ ਰਾਹ, ਨਾ ਕੋਈ ਕੁਛ ਉੱਧਰ ਲੈਣ ਚ ਕੋਈ ਗੱਲ, ਦਾਲ ਵਿੱਚ ਜ਼ਰੂਰ ਕਾਲਾ ਵਾ।
ਹੂੰ ਹੂੰ ਹਾਂ ਹਾਂ ਹਾਂ
ਆਉਂਦੀ ਪਹਿਲਾਂ ਮੈਂ ਮਿਲੀ ਆ ਸਨੀ ਨੂੰ। ਸ
ਉੱਥੇ ਤੇ ਬਾਬੇ ਰਹਿੰਦੇ ਭੰਗੀ ਏ ਉੱਪਰ ਕਿਤੇ, ਮੈਨੂੰ ਤਾਂ ਪਤਾ, ਮੈਂ ਤਾਂ ਸੁਣਿਆ ਹੀ ਆ, ਮੈਂ ਤਾਂ ਕਿਤੇ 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 ਭੂਆ ਤੇ ਜਾਂਦਾ ਵਾਂ।
ਤੈਨੂੰ ਪਤਾ ਉਹ ਹੀ ਬਾਬਿਆਂ ਕੋਲ ਗਈ ਸੀ ਉਹ ਤੇਰੇ ਨਾਲ ਦੀ ਅੱਜ।
ਉਹ ਤੇਰਾ ਭਲਾ ਉਹਦੇ ਸਿਰੇ ਦੇ ਠੱਗ ਵਾ ਤੇ।
ਇਹਨੂੰ ਤੇ ਵੇ ਤੂੰ ਤੈਨੂੰ ਫਿਰ ਪਤਾ ਹੋਣਾ ਇਹ ਗੱਲ ਦਾ ਵੀ ਚਲੋ ਕੀ ਗੱਲ ਕਰ ਕਰਨੀ ਹੁੰਦੀ ਆ।
ਵੀਰ ਮੈਨੂੰ ਤਾਂ ਨਹੀਂ ਪਤਾ,
ਹੂੰ
ਇਹਨੂੰ ਨਹੀਂ ਪਤਾ। ਇਹਨੂੰ ਮੈਂ ਇਹਨੂੰ ਮੈਂ
ਤੇ ਮੈਂ ਹੁਣ ਸਾਰੀ ਖੋਜ ਕਰਕੇ ਆਇਆ।
ਆਹਾਂ
ਘੱਲਿਆ ਫਿਰ ਕੇ, ਮੈਂ ਜਾ ਪੁੱਛ ਕੇ ਆ।
ਉਹਦੇ ਠੱਗਾਂ ਦਾ ਡੇਰਾ ਵਾ।
ਉਹੋ ਤੇ ਗੱਲ ਆ,
ਤੇ ਭਾਬੀ ਸਾਡੀ ਪਤਾ ਨਹੀਂ ਵੀ ਉੱਥੇ ਕਿੰਨਾ ਕੁ ਪੈਸਾ ਲਟਾ ਆਈ ਆ।
ਇਹਦਾ ਇਹਦਾ ਦਿਮਾਗ ਖਰਾਬ ਹੈ ਕਿ ਲੈਣ ਗਈ ਉੱਥੇ ਹੈ।
ਹੁਣ ਤੁਸੀਂ ਮੇਰੇ ਸੁਣ ਲਓ, ਗਰਮ ਨਾ ਹੋ ਜੇ। ਇਹ ਹੁਣ ਇਹਦਾ ਅਸੀਂ ਪਿੱਛਾ ਕਰਨਾ, ਇਹਨੂੰ ਉੱਤੋਂ ਫੜਨਾ। ਤੈਨੂੰ ਪਤਾ ਇਹਨੇ ਉਦਾਂ
ਹੂੰ
ਭੂਆ ਥੋੜਾ ਸਹੀ ਹੈ ਬੋਲੋ, ਭਾਬੀ ਨੂੰ ਪਤਾ ਲੱਗ ਗਿਆ ਨਾ ਸਾਰਾ ਪਲਾਨ ਖਰਾਬ ਹੋ ਜਾਣਾ।
ਮੰਨਣਾ ਨਹੀਂ ਓ। ਆਹੋ ਉਹ ਤੇ ਗੱਲ ਸਹੀ ਆ, ਇਹਨੂੰ ਹੁਣ ਉੱਤੋਂ ਹੀ ਫੜਨਾ ਵਾ ਤੇ ਫਿਰ ਇਹਦੀ ਗੁੱਤ ਨੂੰ ਵਲ ਮੈਂ ਦੇਣਾ ਤੇ ਇਹਦਾ ਉਹ ਹਾਲ ਕਰਨਾ ਹੀ ਓ।
ਠੀਕ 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 ਠੀਕ। ਇੱਕ ਗੱਲ ਹੀ ਉਹ ਭੂਆ, ਜੇ ਇਹਨੂੰ ਅਸੀਂ ਉੱਤੋਂ ਫੜਾਂਗੇ ਨਾ ਇਹਨੇ ਫੇਰ ਮੰਨਣਾ ਹੀ, ਤੇ ਜੇ ਇਹਨੂੰ ਇੱਦਾਂ ਹੁਣ ਇਹਨੂੰ ਪੁੱਛਿਆ ਨਾ ਇਹਨੇ ਸਾਡੇ ਪੈਰਾਂ ਤੇ ਪਾਣੀ ਨਹੀਂ ਸੰਨੀ ਪੈਣ ਦੇਣਾ।
ਮੈਨੂੰ ਮੈਨੂੰ ਪਤਾ ਮੈਨੂੰ ਪਤਾ ਨਹੀਂ ਮੰਨਣਾ ਉਹ ਤੇ ਇਹਨੂੰ ਮੈਂ ਘੱਲਿਆ, ਮੈਂ ਸੰਨੀ ਪਤਾ ਕਰਕੇ ਆ ਵੀ ਉੱਥੇ ਹੈ ਕੌਣ ਮੱਝ ਕੀਰੇ ਦੇ ਵਿੱਚ ਜੰਗਲ 'ਚ।
ਇਹਨੂੰ ਪਤਾ ਤੇ ਨਹੀਂ ਹੈਗਾ ਭਰਜਾਈ ਆਪਣੀ ਦਾ। ਇਹਦਾ ਬੇੜਾ ਗਰਕ ਜੇ ਕਿਤੇ ਇਹਦਾ ਜਨਾਨੀ ਦਾ ਇਹਦਾ।
ਇਹਨੇ ਆਣ ਕੇ ਜਦੋਂ ਮੈਂ ਦੱਸਿਆ ਭੂਆ ਉੱਥੇ ਤੇ ਬੈਠੇ ਦੋ ਸਾਧੂ ਜੇ ਬਾਬੇ ਜੇ ਬਣ ਕੇ ਲੋਕੀ, ਇੱਕ ਆਉਂਦੀ ਬੁੱਢੀ ਦੂਜੀ ਜਾਂਦੀ, ਦੂਜੀ ਆਉਂਦੀ ਤੀਜੀ ਜਾਂਦੀ, ਕੀ ਪਤਾ ਉਹ ਕੀ ਕਰਦਾ ਵਾ ਤੇ ਕੀ ਇਹ ਕਰਾਉਣ ਜਾਂਦੀਆਂ।
ਹੂੰ ਉਹ ਸੰਨੀ ਨੇ ਪੋਲਾ ਅਸੀਂ ਤੇ ਕਦੇ ਕਿਤੇ ਉਤਰਾ ਨਹੀਂ ਕਿਤੇ ਗਏ, ਤੇ ਇਹ ਤੇ ਨਵਾਂ ਹੀ ਕੰਮ, ਤੂੰ ਨਵਾਂ ਹੀ ਕੰਮ ਇਹਨੇ ਫੜ ਲਿਆ ਹੈ।
ਉਹ ਤਾਂ ਤੈਨੂੰ ਵੀ ਪਤਾ, ਅਸੀਂ ਤੇ ਮਾਰਦੇ ਅਸੀਂ ਤੇ ਮਾਰਦੇ ਛਿੱਤਰ ਇਹਨਾਂ ਚੀਜ਼ਾਂ ਨੂੰ,
ਵੀਰ ਅੱਜ ਜੇ ਭੂਆ ਨਾ ਨਾ ਵਹਿੰਦੇ ਤੇ ਸਾਨੂੰ ਤਾਂ ਪਤਾ ਨਹੀਂ ਲੱਗਣਾ।
ਹੈਂ ਉਹੋ ਤੇ ਗੱਲ ਵਾ।
ਨਹੀਂ ਲੱਗਣਾ।
ਨਹੀਂ ਇਹ ਉਹਨਾਂ ਕੋਲ ਲੈਣ ਗਈ ਤੇ ਨਾਲੇ ਇਹ ਤੇ ਕਰਾਉਣਾ ਕਿਹਦੇ ਵਾਸਤੇ ਆ, ਕੀ ਕਰਾਉਣ ਜਾਂਦੀ ਆ?
ਹਾਂ, ਉਹਨਾਂ ਪਤਾ ਨਹੀਂ ਠੱਗਾਂ ਨੇ ਭਾਬੀ ਕੋ ਕਿੰਨਾ ਕੁ ਪੈਸਾ ਖਾ ਜਾਣਾ ਸੀ।
ਵੇ ਤੂੰ ਭੋਲਾ ਵਾਂ, ਤੈਨੂੰ ਕੀ ਪਤਾ ਕਿਹਦੇ ਵਾਸਤੇ ਜਾਂਦੀ, ਇਹਨਾਂ ਵਾਸਤੇ ਜਾਂਦੀ ਓ।
ਓ ਹੋ ਹੋ
ਖੁਸ਼ ਤੇ ਹੈ ਨੀ ਗੀ ਵੀ ਵਿਆਹ ਹੋ ਗਿਆ ਵਿਆਹ ਹੋ ਗਿਆ, ਕਿ ਤੂੰ ਹੀ ਆ, ਤੂੰ ਖੂਨ ਦਾ ਰਿਸ਼ਤਾ ਤੇਰਾ, ਤੂੰ ਚਾਹੁੰਦਾ ਵੀ ਚੱਲ ਕੋਈ ਨੀ ਵਧੀਆ ਹੋ ਗਿਆ ਮੇਰੇ ਭਰਾ ਦਾ ਘਰ ਵਸ ਗਿਆ।
ਭੂਆ ਗੱਲ ਤੇ ਆ ਮੇਰੇ ਹੱਥ ਹੁਣ ਬੜੀ ਸ਼ਰਮਿੰਦਗੀ ਵਾਲੀ।
ਪਰ ਇਹ ਵਾ ਉਹੀ ਗੱਲ ਬਗਾਨਾ ਖੂਨ, ਇਹ ਆਂਦੀ ਵੀ ਮੇਰੇ ਪੁੱਤ ਦਾ ਜਿਹੜਾ ਇਹਨੇ ਅੱਧ ਵੰਡਾ ਲੈਣਾ ਹੁਣ ਸਨੀ ਨੇ, ਤੇ ਇਹਨਾਂ ਕੰਮਾਂ ਕਰਕੇ ਗਈ ਉਹ ਇਹਦਾ ਘਰ ਪੁੱਟਣ ਵਾਸਤੇ।
ਹੂੰ ਦੱਸ ਤੇ ਜੇ ਸਾਡੇ
ਮੇਰੀ ਉਮਰ ਇੰਨੀ ਹੋ ਗਈ ਆ ਪੁੱਤ, ਮੈਨੂੰ ਤਾਂ ਤਜਰਬਾ ਵਾ, ਮੈਨੂੰ ਤੇ ਦੁਨੀਆ ਵੇਖੀ ਮੈਂ ਤੇ।
ਹੂੰ
ਮੈਂ ਕਿਹਾ ਜ਼ਰੂਰ ਦਾਲ 'ਚ ਕੋਈ ਕਾਲਾ ਵਾ ਜਿਹੜੀ ਉਧਰੋਂ ਨਿਕਲੀ ਆ, ਕੋਈ ਗੱਲ ਵਾ।
ਅੱਛਾ ਵੀਰ,
ਮੈਨੂੰ ਤਾਂ ਸ਼ੱਕ ਉਦੋਂ ਹੀ ਪੈ ਗਿਆ।
ਨਹੀਂ, ਇਹਨੂੰ ਇਹਨੂੰ ਪੈਲੀ ਦਾ ਪਿਆ ਵਾ, ਤੇ ਜੇ ਸਾਡੇ ਪਿਓ ਦੇ ਤਿੰਨ ਪੁੱਤ ਹੁੰਦੇ ਤੇ ਫਿਰ ਵੀ ਉਹ ਤੀਜੇ ਨੇ ਹਿੱਸਾ ਦੇਣਾ ਸੀ।
ਫਿਰ ਹਾਂ ਉਹ ਹੀ ਨਾ
ਵੀਰ
ਹੈ
ਪੁੱਤ, ਇੰਨੇ ਇਸ ਟਾਈਮ ਤੇ ਲੋਕ।
ਮੇਰੀ ਸੁਣੋ ਗੱਲ, ਕੋਈ ਫਾਇਦਾ ਨਹੀਂ ਜੇ ਫਾਲਤੂ ਗੱਲ ਕਰਨ ਦਾ।
ਹੈਂ
ਆਪਾਂ ਹੁਣ ਨਾ ਵੇਖੀਏ ਵੀ ਭਾਬੀ ਜਾਂਦੇ ਕਿੱਦਣ ਵਾ, ਕੱਲ੍ਹ ਜਾਂਦੇ ਪਰਸੋਂ ਜਾਂਦੇ ਆ, ਆਪਾਂ ਨੂੰ ਧਿਆਨ ਰੱਖਣਾ ਪੈਣਾ ਤੇ ਫਿਰ ਮਗਰ ਚੱਲੀਏ
ਹੂੰ ਹੂੰ ਗੱਲ ਤੇਰੀ ਬਿਲਕੁਲ ਸਹੀ ਹੈ।
ਬਸ ਬਸ
ਹਾਂ ਹਾਂ ਹਾਂ
ਤੇ ਨਾਲੇ ਤਾਂ ਬਾਬੇ ਫੜ ਕੇ ਪੁਲਿਸ ਨੂੰ ਫੜਾਈਏ,
ਬਸ। ਆਹ ਨਹੀਂ, ਉਹਨਾਂ ਨੇ ਡਾਂਗ ਫਿਰ ਉਹ ਚੰਗੀ ਪੂਰੀ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਉਹ ਤਾਂ ਫਿਰ ਹੋਊਗੀ ਤਸੱਲੀ।
ਆਹੋ, ਉਹਨਾਂ ਦੀ ਐ ਤਸੱਲੀ ਕਰਨੀ ਆ ਵੀ ਕੁੱਟ ਮਾਰ ਕੇ ਤਸੱਲੀ ਕਰਕੇ ਫਿਰ ਉਹਨਾਂ ਨੂੰ ਸੁੱਟਣਾ ਥਾਣੇ, ਫੜਾਇਓ, ਉਹਨਾਂ ਦੇ ਹਵਾਲੇ ਕਰਿਓ।
ਹਾਂਜੀ, ਹੁਣ ਇਹ ਗੱਲ ਦਾ ਜ਼ਿਕਰ ਨਾ ਅੰਦਰ ਜਾ ਕੇ ਨਾ ਕਰੀਏ।
ਹਾਂ ਨਾ ਨਾ ਦੱਸ ਕੇ ਤੇ ਗਲ ਪਾਉਣਾ ਬਲਾ ਨੂੰ।
ਮੁੜ ਕੇ ਇਹਨੂੰ ਪੁੱਛਣਾ ਵੀ ਤੂੰ ਗੇੜੀ ਕਿਹੜੇ ਕੰਮ ਸੀ, ਕੀ ਕੰਮ ਕਰਾ ਕੇ ਆਈ ਉਹਨਾਂ ਕੋਲ ਤੇ ਕਿਹੜੇ ਕੰਮ ਵਾਸਤੇ ਗਈ।
ਉਹ ਭੂਆ ਜੀ ਉੱਤੋਂ ਹੀ ਫੜਾਂਗੇ, ਗੱਲਾਂ ਬਾਤਾਂ ਸੁਣਾਂਗੇ ਇਹਨਾਂ ਦੀਆਂ,
ਹਾਂ, ਆਪੇ ਲੱਗ ਜਾਣਾ ਪਤਾ।
ਹਾਂ, ਗੱਲਾਂ ਸੁਣਾਂਗੇ ਤੇ ਫੇਰ ਗੱਲ ਬਣਨੀ ਆ।
ਕੀ ਕਰਦੇ ਕਿਹਦੀਆਂ ਕਰਦੇ ਆ ਹਨਾ। ਹਾਂ,
ਫੇਰ ਫੇਰ ਇਹਨੇ ਮੰਨਣਾ ਵਾ ਮੰਨੀ ਨੂੰ ਜਦੋਂ ਲਾਗੇ ਬੈਠੀ ਹੋਊ ਨਾ।
ਜੇ ਭੂਆ ਆਖੇ ਤੇ ਮੈਂ ਤੇ ਬਾਰਾਂ ਧੌਣ ਤੇ ਦੋ ਤਿੰਨ ਜਾ ਕੇ
ਉਹ ਨਾ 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 ਨਾ
ਨਹੀਂ ਨਹੀਂ,
ਹੈ।
ਨਾ ਨਾ ਵੀਰ, ਆਹ ਕੰਮ ਨਹੀਂ ਕਰਨਾ।
ਤੂੰ ਤੂੰ ਏਦਾਂ ਨਾ ਕਰੀ। ਉਹਨੇ ਮੰਨਣਾ ਵਾ, ਉਹਨੇ ਮੰਨਣਾ, ਤੈਨੂੰ ਤੇ ਵਾਰੇ ਨਹੀਂ ਆਉਣ ਦੇਣਾ, ਤੈਨੂੰ ਤੇ ਓਦਾਂ ਨਹੀਂ ਕੂਣ ਦਿੰਦੀ।
ਹੁਣ ਨਾ ਆਪਣੇ ਗੁੱਸੇ ਨੂੰ ਠੰਡੀ ਰੱਖੋ ਤੇ ਕੋਈ ਗੱਲ ਨਹੀਂ ਆ, ਕੱਲ ਪਰਸੋਂ ਨੂੰ ਭਾਬੀ ਗਈ ਖੜੀ।
ਆਹੋ।
ਚਲ ਆਓ ਫਿਰ, ਆਓ ਵੇਖੀਏ ਭਲਾ, ਆਜੋ।
ਆਓ ਚੱਲੀਏ ਅੰਦਰ ਹੁਣ।
ਹਾਏ ਹਾਏ, ਇਹ ਕਰਦੇ ਕੀ ਫਿਰਨ ਡਏ ਆ? ਕਦੀ ਸਨੀ ਲਾਗੇ ਬਹਿ ਜਾਂਦੀ ਭੂਆ, ਕਦੀ ਇਹਦੇ ਪਿਓ ਨੂੰ ਲੈ ਕੇ ਬਾਹਰ ਚਲ ਜਾਂਦੀ ਆ। ਹੁਣ ਉੱਥੇ ਖਲੋਤੇ ਤਿੰਨੇ ਜਾਣੇ ਗੱਲਾਂ ਕਰੀ ਜਾਂਦੇ ਆ। ਹੈਂ, ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ ਇਹ ਮਤਾ ਕੀ ਪਕਾਉਣ ਡਏ ਆ। ਮੇਰੇ ਤੇ ਕੋਈ ਖਾਨੇ 'ਚ ਨਹੀਂ ਪੈਣ ਡਿਆ। ਉਦਾਂ ਇੱਕ ਗੱਲ ਵਾ, ਜੇ ਭੂਆ ਨੂੰ ਮੇਰੇ ਤੇ ਸ਼ੱਕ ਹੁੰਦਾ, ਇਹਨੇ ਤੇ ਆਉਂਦੀ ਨਹੀਂ ਮੈਨੂੰ ਲੱਭਣਾ ਸੀਗਾ ਤੇ ਮੇਰੇ ਗਲ ਪੈਣਾ ਸੀਗਾ। ਮੈਨੂੰ ਲੱਗਦਾ ਭੂਆ ਨੂੰ ਮੇਰੇ ਤੇ ਸ਼ੱਕ ਨਹੀਂਗਾ, ਮੈਂ ਐਵੇਂ ਡਰਦੀ ਫਿਰਨ ਡਈ ਆ। ਐਵੇਂ ਕਦੀ ਉਹ ਅੰਦਰ ਚ ਵੜਦੀ, ਕਦੀ ਉਹ ਅੰਦਰ ਚ ਵੜਨੀ ਆ। ਮੈਨੂੰ ਕੀ ਲੋੜ ਆ ਡਰਨ ਦੀ? ਹੈਂ, ਨਾਲੇ ਉਹ ਤੇ ਮੈਂ ਕਾਲੀ ਚੁੰਨੀ ਲਈ ਸੀਗੀ ਤੇ ਹੁਣ ਤੇ ਮੇਰੇ ਕੱਪੜੇ ਸਗੋਂ ਬਦਲੇ ਆ। ਕੋਈ ਗੱਲ ਨਹੀਂ, ਭਲਾ ਇੱਕ ਵਾਰੀ ਭੂਆ ਦੇ ਸਾਹਮਣੇ ਜਾਨੀ ਆ, ਭਲਾ ਕਿੱਦਾਂ ਬੋਲਦੀ ਆ ਮੇਰੇ ਨਾਲ। ਮੈਨੂੰ ਤੇ ਲੱਗਦਾ ਵਾ ਐਵੇਂ ਜਾਣ ਕੇ ਮੈਨੂੰ ਹੋ ਗਿਆ ਵਾ ਵੀ ਭੂਆ ਨੇ ਮੈਨੂੰ ਵੇਖ ਲਿਆ ਵਾ, ਉਹਨੇ ਵੇਖਿਆ ਵੁਖਿਆ ਨੀਗਾ ਮੈਨੂੰ। ਚੱਲ ਜੀਵਨ, ਜਾ ਕੇ ਵੇਖ ਤਾਂ ਸਹੀ ਵੀ ਭੂਆ ਹੈ ਕਿੱਥੇ ਆ, ਹੁਣ ਕਰਨ ਕੀ ਡਈ ਆ।
ਸਨੀ, ਸਨੀ ਪੁੱਤ ਗੱਲ ਸੁਣੀ।
ਹਾਂਜੀ ਭੂਆ ਜੀ।
ਆ ਪੁੱਤ ਉਰੇ ਆ।
ਹਾਂਜੀ
ਪੁੱਤ ਮੈਂ ਇਹ ਸੋਚਣ ਡਈ ਆ ਕਿ ਤੂੰ ਤੇ ਆਂਦਾ ਵਾਂ ਵੀ ਅਜੇ ਪੂਰਾ ਸ਼ੱਕ ਨਾ ਭਾਬੀ ਤੇ ਕਰੀਏ, ਸਾਰਾ ਕੁਛ ਵੇਖੀਏ ਪਹਿਲਾਂ, ਉੱਤੋਂ ਹੀ ਫੜੀਏ ਤੇ ਫੇਰ ਮਤਲਬ ਕਿਸੇ ਚੀਜ਼ ਦੇ ਆਈਏ।
ਹਾਂਜੀ
ਮਤਲਬ ਮੈਂ ਤੈਨੂੰ ਸੌ ਪਰਸੈਂਟ ਕਹਿ ਦਿੰਦੀ ਆ, ਇਹ ਮਤਲਬ ਕੁਛ ਨਾ ਕੁਛ ਤੁਹਾਡੇ ਕਰਕੇ ਡਈ ਆ ਕਰਨ।
ਹਾਂਜੀ।
ਮੈਂ ਪੁੱਤ ਮੇਰੇ ਜਿਹੜੇ ਧੌਲੇ ਐਵੇਂ ਨੀ ਗੇ ਹੋਏ ਚਿੱਟੇ, ਉਮਰ ਦੇ ਹਿਸਾਬ ਨਾਲ ਹੋਏ ਆ। ਮੈਂ ਇੰਨਾ ਕੁ ਮੈਨੂੰ ਐਕਸਪੀਰੀਅੰਸ ਹੈਗਾ ਵਾ। ਇਹ ਤੁਹਾਡੇ ਵਿੱਚ ਪਾੜ ਪਾਉਣ ਲਈ ਸਾਰਾ ਕੁਛ ਡਈ ਓ ਕਰਨ।
ਭਾਬੀ।
ਤੂੰ ਸਮਝ ਪੁੱਤ, ਇਸ ਚੀਜ਼ ਨੂੰ ਸਮਝ। ਤੂੰ ਆ ਭੋਲਾ, ਤੂੰ ਆ ਨਾ ਸ਼ਾਇਦ ਮੈਂ ਚੰਗਾ ਵਾਂ ਤੇ ਇਹ ਵੀ ਬਹੁਤ ਚੰਗੀ ਭਾਬੀ। ਨਹੀਂ, ਭਾਬੀ ਤੇ ਬੜੀ ਚੰਗੀ ਆ, ਤੁਸੀਂ ਏਦਾਂ ਨਾ ਭੂਆ ਜੀ ਕਿਹਾ ਕਰੋ, ਬੜੀ ਬੀਬੀ ਆ, ਬੜੀ ਵਧੀਆ ਭਾਬੀ ਜੀ, ਤੇ ਮੈਨੂੰ ਮੈਨੂੰ ਕਦੀ ਨਹੀਂ ਮਾੜਾ ਚੰਗਾ ਕਿਹਾ। ਉਹ ਥੱਲੇ ਥੱਲੇ ਪਿੜੀਆਂ ਵੱਢਣ ਵਾਲੀ ਓ। ਸੱਪ ਵੀ ਮਰ ਜੇ ਤੇ ਸੋਟਾ ਵੀ ਬਚ ਜੇ, ਉਹਦਾ ਉਹ ਹਿਸਾਬ ਹੀ ਓ। ਤੁਸੀਂ ਏਦਾਂ ਕਰੀਏ, ਹੁਣ ਆਪਾਂ ਵੀ ਕੋਈ ਪਲਾਨ ਖੇਡੀਏ, ਇਹਦਾ ਹਿਸਾਬ ਲਾਈਏ, ਮਤਲਬ ਇਹਦਾ ਕੀ ਰਿਐਕਸ਼ਨ ਹੁੰਦਾ ਵਾ। ਤੂੰ ਤੇ ਦਲਜੀਤ ਨਾ ਲੜਨ ਦਾ ਕੋਈ ਬਣਾਓ, ਮਤਲਬ ਮਾਹੌਲ ਇਹੋ ਜਿਹਾ ਵੀ ਤੁਹਾਡੇ ਆਪਸ ਵਿੱਚ ਅਣਬਣ ਹੋਣ ਡਈ ਹੈ। ਤੂੰ ਦਲਜੀਤ ਨੂੰ ਮਾਰ ਆਵਾਜ਼ ਤੇ ਅਸੀਂ ਕੋਈ ਬਣਾਈਏ ਪਲਾਨ।
ਦਲਜੀਤ,
ਤੈਨੂੰ ਮੈਂ ਦੱਸ ਨਹੀਂ ਵੀ ਇਹਨੂੰ ਕਿੱਦਾਂ ਫੜਨਾ।
ਦਲਜੀਤ, ਇੱਕ ਮਿੰਟ ਗੱਲ ਸੁਣ।
ਹਾਂਜੀ। ਆ ਗਈ। ਹਾਂਜੀ।
ਆ ਪੁੱਤ, ਇੱਧਰ ਆ ਜਾ, ਇੱਧਰ ਆ ਜਾ।
ਇੱਧਰ ਆ ਭੂਆ ਲਾਗੇ। ਤੈਨੂੰ ਬਾਕੀ ਗੱਲ ਨਾ ਸਾਰੀ ਆਪਾਂ ਬਾਅਦ 'ਚ ਦੱਸਾਂਗੇ ਕੀ ਹੋਈ ਤੇ ਕਿਉਂ ਹੋਈ।
ਹਾਂਜੀ।
ਤੂੰ ਮੋਟੀ ਮੋਟੀ ਭੂਆ ਦੀ ਗੱਲ ਸੁਣ ਲਾ, ਜਿਆਦਾ ਸਵਾਲ ਨਾ ਕਰੀਂ, ਚੰਗਾ?
ਠੀਕ।
ਪੁੱਤ ਏਦਾਂ ਵਾ, ਮੈਂ ਜਦੋਂ ਆਈ ਸੀ ਨਾ, ਮੈਂ ਤੈਨੂੰ ਦੱਸਿਆ ਕੁਛ ਨਹੀਂ।
ਹਾਂਜੀ ਦੱਸ।
ਜਦੋਂ ਆਈ ਆ ਮੈਂ ਤੇ ਤੇਰੀ ਜਠਾਣੀ ਜਿਹੜੀ ਆ ਨਾ, ਉਧਰ ਨਹਿਰ ਵੱਲੋਂ ਆਈ ਆ, ਤੇ ਮੈਨੂੰ ਸ਼ੱਕ ਆ, ਮੈਨੂੰ ਸ਼ੱਕ ਉਦੋਂ ਹੀ ਪੈ ਗਿਆ ਸੀਗਾ, ਪਰ ਮੈਨੂੰ ਇਹ ਸੀ ਵੀ ਆਈ ਤੇ ਆਈ ਕਿੱਧਰੋਂ।
ਹਾਂਜੀ, ਤੁਸੀਂ ਦੱਸਣ ਡੇ। ਹੂੰ।
ਆਣ ਕੇ ਫਿਰ ਮੈਂ ਸਨੀ ਨੂੰ ਭੇਜਿਆ ਵਾ।
ਹਾਂਜੀ।
ਸਨੀ ਸਾਰਾ ਉੱਥੇ ਮਾਹੌਲ ਵੇਖ ਆਇਆ, ਉੱਥੇ ਆ ਬਾਬੇ ਬੈਠੇ ਕੋਈ, ਉੱਥੋਂ ਇਹ ਕੁਛ ਕਰ ਕਰਾ ਕੇ ਲਿਆਈ ਆ।
ਠੀਕ ਆ ਜੀ।
ਮੈਨੂੰ ਨਹੀਂ ਪਤਾ ਹੁਣ ਕੀ ਕਰ ਕਰਾ ਕੇ ਲਿਆਈ ਆ, ਕਿਉਂ ਗਈ ਆ, ਕੀ ਉਹਨਾਂ ਨੂੰ ਜਾ ਕੇ ਇਹਨੇ ਕਿਹਾ ਵਾ, ਕਾਹਦੇ ਬਾਰੇ ਗਈ ਆ। ਮੈਨੂੰ ਸ਼ੱਕ ਤੇ ਪੂਰਾ ਵੀ ਤੁਹਾਡੇ ਕਰਕੇ ਗਈ ਆ, ਕਿਉਂਕਿ ਵਿੱਚੋਂ ਖੁਸ਼ ਨਹੀਂ ਗੀ ਪੁੱਤ। ਇਹ ਤਾਂ ਮੈਂ ਚੀਜ਼ ਉਦੋਂ ਵੀ ਸਮਝਾਈ ਸੀ ਵੀ ਤੁਹਾਡੇ ਵਿਆਹ ਨੂੰ ਲੈ ਕੇ ਉਹ ਖੁਸ਼ ਨਹੀਂ ਗੀ।
ਹਾਂਜੀ।
ਤੈਨੂੰ ਉੱਤੋਂ ਤੋਂ ਸਿਕਲੀ ਬਣ ਕੇ ਮਿੱਠੀ ਪਿਆਰੀ ਤੇਰੇ ਨਾਲ ਹੋਣ ਡਈ ਆ, ਪਰ ਵਿੱਚੋਂ ਬਹੁਤ ਔਖੀ ਆ।
ਦਲਜੀਤ, ਵੇਖ ਮੇਰੀ ਗੱਲ ਸੁਣ, ਹੁਣ ਆਪਾਂ ਇੱਕ ਪਲਾਨ ਖੇਡਣਾ ਵਾ, ਉਹਨੂੰ ਸੀਰੀਅਸ ਨਾ ਲਵੀਂ।
ਹਾਂਜੀ। ਠੀਕ ਹੈ।
ਮੈਂ ਤੈਨੂੰ ਹੋਣਾ ਵਾ ਗੁੱਸੇ, ਤੈਨੂੰ ਝਾੜ ਝਾੜ ਮੈਂ ਪਰਾਂ ਕਰਨਾ ਵਾ। ਆਪਾਂ ਭਾਬੀ ਦਾ ਰਿਐਕਸ਼ਨ ਵੇਖਣਾ ਵੀ ਉਹ ਕੀ ਕਰਦੇ ਆ।
ਆਪਾਂ ਇਹੋ
ਠੀਕ।
ਆਪਾਂ ਇਹੋ ਦੋਵਾਂ ਨੇ ਸਲਾਹ ਹੁਣ ਕੀਤੀ ਆ ਵੀ ਤਦੇ ਪੁੱਤ ਤੈਨੂੰ ਸੱਦਿਆ, ਤੁਸੀਂ ਇੱਦਾਂ ਦਾ ਮਾਹੌਲ ਬਣਾਉਣਾ ਵਾ ਵੀ ਜਿੱਦਾਂ ਤੁਹਾਡੇ 'ਚ ਕੋਈ ਅਣਬਣ ਹੋਣ ਡਈ ਆ, ਤੈਨੂੰ ਗੁੱਸੇ ਹੋਊਗਾ, ਤੂੰ ਮਤਲਬ ਐਕਟਿੰਗ ਕਰਨੀ ਆ, ਇਹ ਵੀ ਐਕਟਿੰਗ ਕਰਨ ਡਿਆ ਹੋਊਗਾ, ਪਰ ਇਹਦਾ ਹੀ ਰਿਐਕਸ਼ਨ ਵੇਖਣਾ ਵੀ ਇਹ ਮਤਲਬ ਖੁਸ਼ ਹੁੰਦੀ ਆ।
ਠੀਕ ਆ, ਠੀਕ ਆ ਭਾਜੀ। ਠੀਕ ਆ, ਠੀਕ। ਠੀਕ ਆ, ਕੋਈ ਨੀ ਭਾਜੀ।
ਸੌ 'ਚੋਂ ਪੰਜਾਹ ਪਰਸੈਂਟ ਤਾਂ ਸਾਨੂੰ ਹੁਣੇ ਪਤਾ ਲੱਗ ਜਾਣਾ ਹੈਂ ਵੀ ਇੱਦਾਂ ਦੀ ਮਤਲਬ ਐਕਟਿੰਗ ਕਰਕੇ ਦੱਸਣਾ ਵੀ ਇਹ ਮਤਲਬ ਕਿ ਕਿੰਨੀ ਕੁ ਖੁਸ਼ ਹੁੰਦੀ ਆ ਤੁਹਾਡੇ ਲੜਨ ਤੋਂ, ਆਪੇ ਲੱਗ ਜਾਣਾ ਪਤਾ।
ਹਾਂਜੀ। ਠੀਕ ਆ ਭਾਜੀ, ਕੋਈ ਨੀ।
ਮੈਂ ਵੱਧ ਘੱਟ ਬੋਲੂ, ਗੁੱਸਾ ਨਾ ਕਰੀਂ, ਚੰਗਾ?
ਨਹੀਂ ਕਰਦੀ, ਨਹੀਂ ਕਰਦੀ।
ਆਹੋ, ਨਹੀਂ ਇਹ ਤਾਂ ਧੀ ਇੱਦਾਂ ਦੀ ਆ ਵੀ ਇਹ ਤਾਂ ਉੱਦਾਂ ਵੀ ਤੂੰ ਪੁੱਤ ਸੱਚੀ ਵੀ ਗੁੱਸੇ ਹੈਗਾ ਤਾਂ ਵੀ ਨਹੀਂ ਗੁੱਸਾ ਕਰਨ ਵਾਲੀ, ਅਜੇ ਤੇ ਐਕਟਿੰਗ ਕਰਨੀ ਆਪਾਂ।
ਹਾਂਜੀ।
ਤੇ ਸਮਝ ਗਈ ਆ ਨਾ ਸਾਰੀ ਗੱਲ ਜਿੱਦਾਂ ਕੀ ਕਰਨਾ ਵਾ, ਹਨਾ?
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ।
ਤੇ ਇੱਦਾਂ ਹੀ ਹੁਣ ਕਰਨਾ ਤੇ ਮੁੜ ਕੇ ਤੈਨੂੰ ਸਾਰੀ ਗੱਲਬਾਤ ਦਾ ਨਾ ਬਾਅਦ ਚ ਪਤਾ ਲੱਗ ਹੀ ਜਾਣਾ ਵਾ, ਖੁਲਾਸਾ ਇਹਦਾ ਸਾਰਾ ਹੋ ਜਾਣਾ ਵਾ। ਇਹ ਬੜਾ ਕੁਛ ਤੁਹਾਡੇ ਵਾਸਤੇ ਡਈ ਜੇ ਕਰਨ।
ਕੋਈ ਨੀ ਭਾਜੀ।
ਹੁਣ ਸਾਨੂੰ ਤਾਂ ਸਿਰਫ ਇੰਨਾ ਕੀ ਪਤਾ ਲੱਗਾ ਵੀ ਬਾਬਿਆਂ ਨੂੰ ਮਿਲ ਕੇ ਆਈ ਆ, ਤੇ ਬਾਬਿਆਂ ਨੂੰ ਕਿਉਂ ਮਿਲ ਕੇ ਆਈ ਆ, ਕੀ ਉਹਨਾਂ ਨੂੰ ਦੇ ਕੇ ਆਈ ਆ, ਸਾਰਾ ਕੁਛ ਹੁਣ ਇਹਦਾ ਉੱਤੋਂ ਹੀ ਫੜਨਾ ਹੀ।
ਠੀਕ ਆ ਭਾਜੀ, ਕੋਈ ਨੀ।
ਆਹੋ, ਤੇ ਪੁੱਤ ਅਸੀਂ ਨਾ ਤੁਹਾਡਾ ਚੰਗਾ ਸੋਚਦੀਆਂ।
ਹਾਂਜੀ ਹਾਂਜੀ।
ਮੈਂ ਹੋਈ, ਪ੍ਰਭ ਹੋਈ, ਸਾਡੇ ਉਹ ਤੁਸੀਂ ਆਪਣਾ ਖੂਨ। ਅਸੀਂ ਚਾਹੁੰਦੇ ਘਰ ਸਾਡੇ ਭਰਾ ਦਾ ਵਸਦਾ ਰਹੇ।
ਹਾਂਜੀ।
ਸਾਡੇ ਭਰਾ ਦਾ ਘਰ ਜੇ ਅਸੀਂ ਵਿਆਹਿਆ ਵਾ ਤੇ ਇਹਦਾ ਹੁਣ ਅੱਗੋਂ ਤੁਰੇ ਮਤਲਬ ਪਰਿਵਾਰ।
ਹਾਂ, ਨਹੀਂ, ਉਹ ਤੇ ਹੈਗਾ ਵਾ।
ਇਹ ਆਂਦੀ ਆ ਵੀ ਬਸ ਮੈਂ ਚੌਧਰਾਣੀ ਬਣੀ ਆ ਤੇ ਮੈਂ ਹੀ ਇਹ ਘਰ ਦੀ ਮਾਲਕ ਬਣੀ ਰਵਾਂ।
ਹੂੰ।
ਕੋਈ ਨਹੀਂ ਪੁੱਤ, ਖੁਸ਼ ਸਰੀਕਾ ਜਿਹੜਾ ਹੁੰਦਾ, ਆਂਦੇ ਮਿੱਟੀ ਦਾ ਨਹੀਂ ਮਾਣ।
ਹਾਂਜੀ।
ਸਰੀਕਾ ਸਿਰਫ ਜਿਹੜਾ ਸ਼ਰੀਕ ਹੁੰਦਾ ਵਾ, ਸ਼ੇਰੇ ਲਾ ਕੇ ਨਹੀਂ ਢੁਕਦਾ, ਬਾਕੀ ਸਾਰੇ ਕੰਮ ਵਿੱਚੇ ਵਿੱਚ ਕਰ ਜਾਂਦਾ ਈ। ਤੂੰ ਅਜੇ ਨਿਆਣੀ ਆ ਪੁੱਤ, ਤੈਨੂੰ ਇਹਨਾਂ ਚੀਜ਼ਾਂ ਦੀ ਸਮਝ ਨਹੀਂ ਗੀ ਤੇ ਹੌਲੀ ਹੌਲੀ ਤੈਨੂੰ ਸਾਰੀ ਸਮਝ ਲੱਗ ਜੂਗੀ।
ਠੀਕ ਆ ਭਾਜੀ।
ਤੇ ਤੂੰ ਆਪਣੇ ਕੋਈ ਦਿਲ ਦੀ ਗੱਲ ਇਹਦੇ ਨਾਲ ਗੱਲ ਨਾ ਕਰਿਆ ਕਰ।
ਨਹੀਂ ਨਹੀਂ, ਮੈਂ ਨਹੀਂ ਕੋਈ ਵੀ ਕੀਤੀ।
ਆ ਕੋਈ ਦਿਲ ਦੀ, ਤੈਨੂੰ ਜਿੰਨਾ ਮਰਜ਼ੀ ਪਿਆਰੀ ਮਿੱਠੀ ਹੋ ਕੇ ਪੁੱਛੇ ਨਾ ਕੁਛ, ਤੂੰ ਦਿਲ ਦੀ ਗੱਲ ਨਹੀਂ ਕਰਨੀ ਕੋਈ ਇਹਦੇ ਨਾਲ। ਜਿਹੜੀ ਕੋਈ ਗੱਲ ਤੇਰੇ ਨਾਲ ਕਰੇ ਜਾਂ ਤੈਨੂੰ ਕੁਛ ਪੁੱਛਦੀ ਆ ਨਾ, ਤਾਂ ਤੂੰ ਸਾਡੇ ਨਾਲ ਹੌਲੀ ਨਾਲ ਕਰਿਆ ਕਰ ਗੱਲ।
ਠੀਕ ਆ ਭਾਜੀ।
ਅਸੀਂ ਤੈਨੂੰ ਆਪੇ ਦੱਸਾਂਗੇ ਵੀ ਕਿਉਂ ਤੈਨੂੰ ਪੁੱਛਦੀ ਹੈ।
ਹਾਂਜੀ।
ਹੁਣ ਤੁਸੀਂ ਪੁੱਤ ਜਿੱਦਾਂ ਮੈਂ ਕਿਹਾ ਫਿਰ ਉੱਦਾਂ ਕਰੋ।
ਕੋਈ ਨਾ ਭੂਆ ਜੀ, ਬਸ ਆਪਾਂ ਹੁਣੇ ਮੌਕਾ ਜਿਹਾ ਵੇਖ ਕੇ ਤੇ ਡਹਿ ਪੈਂਦੇ ਆ।
ਤੇ ਜਰਾ ਕੁ ਸੰਭਲ ਕੇ ਆ ਜਰਾ ਕੁ ਸੰਭਲ ਕੇ।
ਹਾਂਜੀ।
ਤੇ ਹੁਣ ਇਹਨੂੰ ਕਹਿੰਦੀ ਵੇਖ ਲਾ, ਕਦੋਂ ਦੀ ਮੈਂ ਆਈ, ਮੇਰਾ ਅੱਧਾ ਪੌਣਾ ਘੰਟਾ ਹੋ ਚਲਿਆ ਈ ਓ। ਪਤਾ ਨਹੀਂ ਕਿਹੜੇ ਨੁਕਰੇ ਵੜੀ ਹੈ, ਤੂੰ ਵੀ ਨਹੀਂ ਵੇਖੀ।
ਨਹੀਂ ਭਾਜੀ, ਮੈਂ ਨਹੀਂ ਵੇਖਿਆ।
ਦੱਸ ਹੈ ਤੇ ਭਲਾ ਇਹਨੂੰ ਇਹ ਨਹੀਂ ਪਤਾ ਭੂਆ ਆਈ ਆ। ਉੱਥੋਂ ਦੌੜੀ ਆਉਂ ਸੰਤੋੜ ਨੇਰੀ ਵਾਂਗੂ, ਮੁੜ ਕੇ ਮੈਨੂੰ ਅੱਛਾ, ਤੇ ਮੁੜ ਕੇ ਮੈਨੂੰ ਦਿਸੀ ਨਹੀਂ।
ਮੈਨੂੰ ਤਾਂ ਸਵੇਰ ਦੇ ਦਿਖੇ ਨੀ ਘਰ।
ਮੈਨੂੰ ਆਪ ਮੈਂ ਇੱਧਰ ਵੀ ਕਮਰੇ ਇੱਧਰ ਹੀ ਵੇਖਿਆ ਵਾ, ਉਹ ਟੁਪਿਆ ਕਮਰਾ।
ਭੂਆ ਜੀ, ਮੈਂ ਕਹਿਣ ਡਿਆ ਜੀ,
ਮੈਂ ਕਿਹਾ ਮੈਂ ਇਹਦੇ ਮਗਰ ਕੋ ਜਾਵਾਂ ਜੇ ਉੱਥੇ ਵੀ ਹੋਊਗੀ ਤੇ।
ਮੈਂ ਆਪਾਂ ਜ਼ਿਆਦਾ ਚਿਰ ਇਕੱਠੇ ਨਾ ਬਹੀਏ, ਕਿਤੇ ਇਹ ਨਾ ਭਾਬੀ ਨਾਲ ਤੇ ਸ਼ੱਕ ਹੋ ਜੂ ਪਹਿਲਾਂ ਹੀ, ਤੇ ਆਪਣੀ ਅਗਲੀ ਚਾਲ ਖੇਡ ਲੈਣਾ।
ਹੂੰ।
ਆਪਾਂ ਹੁਣ ਉੱਠੀਏ।
ਇਹ ਵੀ ਗੱਲ ਇਹ ਵੀ ਗੱਲ ਸਹੀ ਹੈ।
ਹਾਂਜੀ, ਤੇ ਆਪਾਂ ਨਾ ਮੌਕਾ ਜਿਹਾ ਵੇਖ ਕੇ ਤੇ ਡਹਿ ਪੈਂਦੇ ਆ, ਤੇ
ਚਲੋ।
ਚਲੋ ਠੀਕ ਆ, ਠੀਕ ਆ।
ਤੁਸੀਂ ਇਹ ਚੀਜ਼ ਨੋਟ ਕਰ ਲਿਓ।
ਭੂਆ ਜੀ ਆਪੇ ਧਿਆਨ ਰੱਖ ਲੈਂਦੇ ਆ ਨਾ।
ਹੈਂ, ਹਾਂ।
ਚਲੋ ਹੁਣ ਲੱਗੂਗਾ ਨਾ ਪਤਾ ਜਰਾ। ਪਹਿਲਾਂ ਤੇ ਇਹਨਾਂ ਦੀ ਕਰਾਉਣੇ ਲੜਾਈ ਆਪਸ ਵਿੱਚ, ਭਲਾ ਇਹਦਾ ਕੀ ਰਿਐਕਸ਼ਨ ਹੁੰਦਾ ਹੁਣ ਜੀਵਨ ਜੋਤ ਦਾ। ਤੇ ਜੀਵਨ ਜੋਤੇ, ਹੁਣ ਤੂੰ ਆਪਣੀ ਖੈਰ ਮਨਾ।